ਕਿਸ ਤਰ੍ਹਾਂ ਬੱਕਰੀਆਂ ਆ ਤੋਰਿਓ ਮਾੜਾ ਜਿਹਾ, ਦੇਖੋ ਕਿਵੇਂ ਨਮਾਇਸ਼ ਦੀ ਤਰ੍ਹਾਂ ਸ਼ਿੰਗਾਰੀਆਂ ਹੋਈਆਂ। ਇੰਨਾ ਖਰਚਾ ਕੋਈ ਕਰਦਾ ਨਹੀਂ ਜਿੰਨਾ ਤਾਰੀ ਬਾਈ ਨੇ ਕੀਤਾ ਹੋਇਆ। ਤਰ੍ਹਾਂ ਤਰ੍ਹਾਂ ਦੇ ਬੱਕਰੇ, ਜਿਵੇਂ ਕਹਿੰਦੇ ਲਹਿੰਗੇ ਪਾਏ ਆ, ਹਰੇਕ ਕਹਿੰਦਾ ਵਿਆਹ ਦੇ ਵਿੱਚ ਮੈਂ ਲਹਿੰਗਾ ਪਾਉਂਗੀ ਤੇ ਲਹਿੰਗੇ ਦੇ ਵਿੱਚ ਫੇਰ ਹੀ ਲਾਵਾਂ ਲਾਈਆਂ ਜਾਂਦੀਆਂ। ਇਸ ਤਰ੍ਹਾਂ ਇਹਨਾਂ ਦੇ ਵੀ ਉਸ ਤਰ੍ਹਾਂ ਹੀ ਮਹਿੰਗੇ ਲਹਿੰਗੇ ਆ। ਲਹਿੰਗਾ ਕੋਈ ਕਿਰਾਏ ਤੇ ਲੈ ਕੇ ਆਉਂਦਾ ਵਿਆਹ ਸ਼ਾਦੀਆਂ ਦੇ ਵਿੱਚ, ਪਰ ਇਹਨਾਂ ਨੇ ਆਪਦੇ ਤਿਆਰ ਕਰਵਾਏ ਹੋਏ ਆ। ਜਿਵੇਂ ਆਪਾਂ ਘਰ ਦੇ ਵਿੱਚ ਕਹਿ ਦਿੰਦੇ ਆ ਔਰਤਾਂ ਕੱਪੜੇ ਮੰਗਦੀਆਂ, ਇਹ ਵੀ ਇੰਨਾ ਮਾਣ ਤਾਣ ਕਰਦੇ ਆ ਵਿਚਾਰੇ।
ਆ ਬਾਈ ਨੂੰ ਪੁੱਛ ਨਾ।
ਇਹ ਪੱਕੇ ਵਪਾਰੀ ਆ ਤਾਰੀ ਬਾਈ ਹੋਏ ਆ। ਬਾਈ ਜੀ, ਪਿੰਡ ਸਾਬੋ ਕੀ ਤਲਵੰਡੀ ਹੈ। ਕੀ ਹਾਲ ਆ ਬਾਈ ਜੀ?
ਵਧੀਆ ਜੀ।
ਕੀ ਨਾਂ ਕੀ ਆਪਣਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਬਲਜੀਤ ਸਿੰਘ। ਇਹ ਤੁਸੀਂ ਬੱਕਰੀਆਂ ਲੈ ਕੇ ਆਏ ਸੀ, ਇਹ ਕਾਹਦੇ ਲਈ ਲੈ ਕੇ ਆਏ ਹੋ?
ਸ਼ੌਂਕ ਦੇ ਮਾਰੀ ਲੈ ਕੇ ਆਏ।
ਸ਼ੌਂਕ ਦੇ ਮਾਰੀ। ਵੀ ਸ਼ੌਂਕ ਕਿੰਨੇ ਕੁ ਟਾਈਮ ਦਾ ਪੁਰਾਣਾ ਸ਼ੌਂਕ ਹੈ ਤੁਹਾਡਾ?
ਸ਼ੌਂਕ ਤਾਂ ਇਹਨੂੰ ਦਾਦੇ ਪੜਦਾਦਿਆਂ ਦੇ ਪਿੱਛੇ ਤੋਂ ਪੀੜ੍ਹੀਆਂ ਤੁਰਿਆ ਆਉਂਦਾ ਜੀ।
ਪਹਿਲਾਂ ਤੋਂ ਹੀ ਰੱਖਦੇ ਹੋ? ਵੀ ਹੁਣ ਮੰਨ ਲਓ ਕੀ ਇਹਦੇ ਰੱਖਣ ਦੇ ਆਪਾਂ ਨੂੰ ਕੀ ਫਾਇਦੇ ਨੇ?
ਫਾਇਦੇ ਤਾਂ ਆਏ ਆ ਜੀ, ਜਿਵੇਂ ਸੁਨੱਖ ਫਣੇ ਦੇ ਵਿੱਚ ਚੰਗੀ ਬੱਕਰੀ ਹੈ ਜੀ, ਬੂਥਾ ਚੰਗਾ, ਕੰਨ ਚੰਗਾ ਜੀ, ਨੱਕ ਨਕੌੜਾ ਚੰਗਾ, ਨਕੌੜਾ ਚੰਗਾ ਜੀ। ਜਿਹਦੇ ਵਿੱਚ ਇਹਦੇ ਨਾਲ ਦੇ ਚੰਗੀ ਤੋਂ ਚੰਗੀ ਬੱਕਰੀ ਚੰਗੀ ਪਾਓ ਵੱਧ ਤੋਂ ਵੱਧ ਜੀ।
ਇਹਦੀ ਨਸਲ ਕਿਹੜੀ ਨਸਲ ਹੈ ਜੀ ਇਹਦੀ?
ਨਸਲ ਵੀ ਬੀਟਲ ਆ ਜੀ।
ਬੀਟਲ।
ਹਾਂਜੀ।
ਇਹਨਾਂ ਦਾ ਕੀ ਪਤਾ ਲੱਗਦਾ ਬੀਟਲ ਦਾ?
ਬੀਟਲ ਦਾ ਜੀ ਹੁਣ ਆਹ ਚੰਨ ਕੌੜਾ ਦਾ ਕੁੰਡਾ ਹੋਊਗਾ ਜੀ, ਕੰਨ ਵੱਡਾ ਹੋਊਗਾ ਜੀ।
ਘੋੜਾ ਵਾਲਾ ਕਰ ਦੋ ਜੀ, ਦਿਖਾ ਫੋਟੋ।
ਮਾਂ ਹੁਣ ਆਪਾਂ ਪੁੱਛਦੇ ਹਾਂ ਤਾਰੀ ਬਾਈ ਤੋਂ, ਉਰੇ ਆ ਜਾਓ ਬਾਈ।
ਹਾਂ ਜੀ।
ਇਹਦੀ ਕੀ ਜਾਣਕਾਰੀ ਵੀ ਕੀ ਆਪਾਂ ਨੂੰ ਰੱਖਣ ਦਾ ਫਾਇਦਾ ਕੀ ਹੈ ਜੀ ਇਹਦਾ?
ਰੱਖਣ ਦਾ ਫਾਇਦਾ ਤਾਂ ਇਹ ਹੈ ਜੀ, ਪਹਿਲਾਂ ਬਚਪਨੇ ਤੋਂ ਚਾਰਦੇ ਰਹੇ ਹਾਂ ਜੀ ਅਸੀਂ ਬੱਕਰੀਆਂ।
ਹਾਂਜੀ
ਹਾਂ ਜੀ। ਤੇ ਰੱਖਣ ਦਾ ਇਹ ਫਾਇਦਾ ਗਾ, ਜਿਵੇਂ ਆਪਾਂ ਹੁਣ ਹੁਣ ਵਾਲੀ ਪੀੜ੍ਹੀ ਨਸ਼ਿਆਂ 'ਚ ਵੜੀ ਪਈ ਆ, ਇਹਨਾਂ 'ਚ ਬਚ ਜਾਂਦੇ ਜੀ, ਇਹ ਕਿੱਤੇ 'ਚ ਵੜ ਗਏ ਤਾਂ ਜੀ।
ਹਾਂਜੀ ਹਾਂ।
ਹਾਂ ਜੀ। ਤੇ ਇਦੋਂ ਤੇ ਆਇਆ ਜਵਾਕ ਉਹ ਗਲਤ ਕੰਮ ਨਹੀਂ ਕਰਦਾ, ਇਹਨਾਂ 'ਚ ਵੜ ਗਿਆ ਜਿਹੜਾ ਜਵਾਕ, ਉਹ ਆਪਦਾ ਮਾਲਕ ਤੋਂ ਰੱਖ ਕੇ ਕਹਿੰਦਾ ਉਹਦੇ 'ਚ ਆਮਦਨੀ ਆਮਦਨ ਆ ਜੀ।
ਆਮਦਨ ਮੰਨ ਲਓ ਜਿਵੇਂ ਆਪਾਂ ਫਸਲ ਬੀਜ ਲਈ, ਕੋਈ ਕਣਕ ਬੀਜ ਲਈ, ਜਿਹੜਾ ਵਿਹਲਾ ਹੁੰਦਾ ਬੰਦਾ ਕਿੱਤੇ ਲੱਗਿਆ ਰਹਿੰਦਾ।
ਹਾਂ ਫਸਲ, ਹਾਂ ਜੀ, ਇਹਨਾਂ ਦਾ ਕਿੱਤੇ ਲੱਗਿਆ ਰਹਿੰਦਾ, ਕਿੱਤੇ ਲੱਗਿਆ ਰਹਿੰਦਾ ਜੀ। ਹਾਂ।
ਤੇ ਇਹਦਾ ਕਿਉਂ ਮੰਨ ਲਓ ਵੀ ਮਹਿੰਗੀਆਂ ਹੁੰਦੀਆਂ ਕਿ ਸਸਤੀਆਂ ਹੁੰਦੀਆਂ ਇਹ?
ਨਹੀਂ, ਪੂਰੀਆਂ ਮਹਿੰਗੀਆਂ ਜੀ ਬੱਕਰੀਆਂ ਹੁਣ।
ਇਹ ਮੰਨ ਲਓ ਘੱਟ ਤੋਂ ਘੱਟ ਕਿੰਨੇ ਕੁ ਦੀ ਹੋਊ?
ਘੱਟ ਤੋਂ ਘੱਟ 20,000 ਤੋਂ ਘੱਟ ਬੱਕਰੀ ਹੈ ਨਹੀਂ ਜੀ।
ਵੀ 20 ਤੋਂ ਉੱਪਰ ਉੱਪਰ ਹੀ ਹੈ।
ਹਾਂ ਜੀ, ਹਾਂ ਜੀ।
ਵੀ ਰੱਖਣ ਦਾ ਆਪਾਂ ਨੂੰ ਆਹੀ ਫਾਇਦਾ ਵੀ ਸਾਲ ਦੇ ਵਿੱਚ ਕਿੰਨੀ ਕੁ ਆਮਦਨ ਵੀ ਉਹ ਕਿੰਨੇ ਚਿਰ ਤੋਂ ਸੂੰਦੀਆਂ?
ਸਾਲ ਦੇ ਵਿੱਚ ਚੰਗੀ ਚੰਗੀ ਸਮਾਈ ਕਰੇ ਦੋ ਵਾਰੀ ਸੂੰਦੀਆਂ ਜੀ, ਦੁੱਧ ਵੀ ਪਾਉਂਦੀਆਂ ਜੀ।
ਕਿੰਨੇ ਚਿਰ ਤੋਂ ਸੂੰਦੀਆਂ ਸਾਲ ਦੇ ਵਿੱਚ?
ਦੋ ਵਾਰੀ ਸੂੰਦੀਆਂ ਸਾਲ ਦੇ। ਹਾਂ ਜੀ, ਇੱਕ ਵਾਰੀ ਸਵਾਉਣੀ, ਇੱਕ ਵਾਰੀ ਵੀ ਸਵਾ ਲੇ ਬੰਦਾ, ਉਹ ਦੁੱਧ ਪਾ ਲੈਂਦਾ ਬੰਦਾ।
ਵੀ ਇੱਕ ਵਾਰੀ ਜੇ ਸਵਾਉਂਦਾ ਵੀ ਚੰਗੀ ਰਹਿੰਦੀ ਹੈ, ਹਾਈਟ ਇਹਦੀ ਸਹੀ ਰਹਿੰਦੀ ਹੈ,
ਹਾਂ ਹਾਂ, ਸਹੀ ਰਹਿੰਦੀ ਹੈ ਜੀ। ਹਾਂ ਜੀ। ਤੇ ਦੁੱਧ
ਮੰਨ ਲਓ ਦੁੱਧ ਪਾਈ ਜਾਂਦਾ, ਖਰਚਾ ਨਿਕਲੀ ਜਾਂਦਾ ਵੀ।
ਹਾਂ ਖਰਚਾ ਨਿਕਲ ਜਾਂਦਾ, ਕਿਹੜਾ ਖਾਂਦੀਆਂ ਗਾ, ਉਹਨਾਂ ਨੂੰ ਖਵਾਉਣਾ ਵੀ ਆ। ਹੁਣ ਆਪਾਂ 200 ਖਵਾਤਾ, 500 ਦੇਣਗਾ ਜੀ।
ਅੱਛਾ 200 ਮੰਨ ਲਾ ਜੇ ਅੱਧੇ ਖਵਾਤੇ ਦੁੱਗਣੇ ਮੋੜਦੀਆਂ।
ਹਾਂ ਜੀ, ਹਾਂ ਜੀ।
ਵੀ ਨੀਰਾ ਚਾਰਾ ਕੀ ਖਾਂਦੀਆਂ ਪੀਂਦੀਆਂ?
ਨੀਰਾ ਗਮਾਰਾ ਜੀ, ਕਿਹੜਾ ਕੋਈ ਮਰਜ਼ੀ ਵਾਲੀ ਫੀਡ ਫੂਡ ਸਾਰਾ ਕੁਝ ਖਾਂਦੀਆਂ ਜੀ, ਪਾਏ ਤੋਂ ਬਿਨਾਂ ਕੁਝ ਨਹੀਂ ਬਣਦਾ। ਫਿਰ ਉਹੀ 5000 ਦੀ ਰਹੂਗੀ।
ਵੀ ਜਿਵੇਂ ਕਹਿੰਦੇ ਖੁਰਾਕ ਆਪਾਂ ਆਪ ਆਪ ਖਾਂਦੇ ਹਾਂ ਵੀ ਬੱਚਿਆਂ ਨੂੰ ਦਿੰਦੇ ਹਾਂ, ਉਸ ਤਰ੍ਹਾਂ ਇਹਨਾਂ ਨੂੰ ਵੀ ਦਿੱਤੀ ਜਾਵੇ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਤੇ ਦੁੱਧ ਕਿੰਨਾ ਕੁ ਵੀ ਕੀ ਹਿਸਾਬ ਨਾਲ ਕਿੰਨਾ ਕੁ ਦੇ ਦਿੰਦੀਆਂ?
ਦੁੱਧ ਮੰਨ ਕੇ ਚੱਲ ਪੂਰੀ ਚੰਗੀ ਬੱਕਰੀ 6 ਲੀਟਰ ਤੋਂ 6 ਲੀਟਰ ਤਾਂ ਹੀ ਆ, 3 ਲੀਟਰ ਇੱਕ ਡੰਗ ਦਾ, ਤੇ ਨਹੀਂ ਤਾਂ ਆਮ ਖਾਸ ਤਾਂ ਬੱਕਰੀ ਦਿੰਦੀ ਹੈਗੀ ਬਸ 2 ਕਿਲੋ ਦਿੰਦੀ ਆ, ਕਿਲੋ ਉਸ ਟਾਈਮ।
ਮੰਨ ਲਾ ਵੀ ਆਪ ਪਸ਼ੂਆਂ ਵਾਂਗੂ ਜਿਵੇਂ ਮੱਝਾਂ ਦੇ ਹੁੰਦੇ ਆ ਵੀ 7-8 ਕਿਲੋ ਦਿੰਦੀਆਂ, ਵੀ 12-13 ਤੋਂ ਤਾਂ ਟਾਮੀਆਂ ਹੀ ਹੁੰਦੀਆਂ, ਵੀ ਇਸ ਤਰ੍ਹਾਂ ਦਿੰਦੀਆਂ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਇਹਦਾ ਕੀ ਇਹਦਾ ਬਾਈ ਤਾਰੀ ਪਤਾ ਲੱਗਦਾ ਬੀਟਲ ਹੈ ਇਹ?
ਇਹਦਾ ਅੱਖਾਂ ਤੋਂ ਆਪਾਂ ਕਹਿ ਦਿੰਦੇ ਹੈਗੇ, ਅੱਖਾਂ ਅੱਖਾਂ ਨਾਲ ਕੋਈ ਚੱਕਰ ਨਹੀਂ ਇਹਦਾ ਜੀ। ਆਹ ਲੰਮੇ ਕੰਨ ਆ ਜੀ ਬੱਕਰੀ ਦੇ, ਕਿੱਡੀ ਵੱਡੀ ਬੱਕਰੀ ਹੈਗੀ।
ਅੱਛਾ ਜੀ। ਹਾਂ, ਵੀ ਕੰਨਾਂ ਤੋਂ ਤੇ ਸਿੰਗਾਂ ਤੋਂ ਪਤਾ ਲੱਗਦਾ।
ਹਾਂ ਜੀ, ਮੀਣੇ ਸਿੰਗ ਆ ਗਏ।
ਤੇ ਇਹਦਾ ਨੱਕ ਨੁੱਕ ਦਾ?
ਹਾਂ ਜੀ, ਪੂਰਾ ਵਧੀਆ ਕਰਦੇ, ਬੀਟਲਾ ਪਿਓਰ ਆ ਜੀ।
ਅੱਛਾ, ਬੀਟਲ ਦਾ ਵੀ ਨੱਕ ਤੋਂ ਹੀ ਪਤਾ ਲੱਗਦਾ।
ਹਾਂ ਜੀ, ਹਾਂ ਜੀ।
ਤੇ ਹੋਰ ਕਿੰਨੀਆਂ ਕੁ ਨਸਲਾਂ ਆਉਂਦੀਆਂ ਨੇ ਇਹਨਾਂ ਦੀਆਂ?
ਨਸਲਾਂ ਜੀ ਬਾਹਲੀਆਂ ਗਾ, ਇੱਕ ਤਾਂ ਆਏਗਾ, ਦੂਜੀਆਂ ਦੇਸੀ ਵੀ ਆਉਂਦੀਆਂ ਗਾ, ਉਹ 8-7 ਹਜ਼ਾਰ ਵਾਲੀ ਵੀ ਹੁੰਦੀ ਆ। ਇਹ ਬੀਟਲਾਂ ਮਹਿੰਗੀਆਂ ਜੀ।
ਇਹ ਮਹਿੰਗੀਆਂ
ਹਾਂ ਜੀ, ਬੀਟਲ ਬੱਕਰੀ ਮਹਿੰਗੀ।
ਵੀ ਆਪਣੇ ਆਹ ਜ਼ਿਲ੍ਹੇ ਬਠਿੰਡੇ ਦੇ ਵਿੱਚ ਵੀ ਇਹੀ ਵੱਧ ਪਾਈ ਜਾਂਦੀ ਹੈ।
ਹਾਂ ਜੀ, ਹਾਂ। ਇਹ ਨਸਲਾਂ ਤਾਂ ਕਈ ਆ ਜੀ, ਚਰੋਂਗਾ ਵੀ ਆ, ਤੋਤਾਪੁਰੀ ਵੀ ਆ, ਆਹ ਦੂਜੀਆਂ ਆਪਣੀਆਂ ਪਹਾੜੀ ਕੰਨਾਂ ਵਾਲੀਆਂ ਵੀ ਹੈਗੀਆਂ, ਉਹਨਾਂ ਦੀਆਂ ਬੀਟਲਾਂ ਹੋਰ ਹਿਸਾਬ ਦੀਆਂ ਗਾ, ਪਿਓਰ ਹੁੰਦੀਆਂ।
ਤੇ ਮੰਡੀ
ਵਿੱਚ ਵਿੱਚ ਕੋਈ 2000 ਵਾਲੀ ਵੀ ਹੁੰਦੀ ਆ, ਵਿੱਚ 20-20 ਹਜ਼ਾਰ ਵਾਲੀਆਂ ਵੀ ਪਈਆਂ ਪਿਓਰ ਦੂਜੀਆਂ, ਉਹ ਜਾਂ ਨਿੱਕੇ ਕੰਨਾਂ ਵਾਲੀਆਂ।
ਵੀ ਕਿੰਨੇ ਕੁ ਮੰਡੀ ਹਫ਼ਤੇ ਦੀ ਹਫ਼ਤੇ ਲੱਗਦੀ ਆ?
ਹਾਂ ਜੀ, ਹਾਂ। ਅਸੀਂ ਤਾਂ ਮੇਲੇ ਤੇ ਆਏ ਆ ਜੀ, ਮੇਲੇ ਤੇ ਆਏ ਆ ਅੱਜ, ਮੇਲੇ ਦੇ ਹਾਂ ਜੀ,
ਵੀ ਮੰਨ ਲਾ ਜ਼ਿਲ੍ਹੇ ਬਠਿੰਡੇ ਦੇ ਵਿੱਚ ਹੈ। ਅੱਜ ਵੀ ਘੋੜੀਆਂ ਵਾਲੇ ਮੇਲੇ ਤੇ ਆ ਗਏ, ਨਾਲੇ ਤਾਂ ਮੇਲਾ ਦੇਖ ਗਏ।
ਘੋੜੀਆਂ ਵਾਲੇ ਮੇਲੇ ਤੇ ਆਏ, ਨਾਲੇ ਮੇਲਾ ਦੇਖ ਕੇ ਨਾਲੇ ਬੱਕਰੀਆਂ।
ਇਹਦੇ ਵਿੱਚ ਆਇਆ ਨਾ ਮੇਲਾ, ਤੁਸੀਂ ਇਕੱਲਾ ਮੇਲਾ ਦੇਖ ਕੇ ਗਏ ਹੋ ਤੇ ਲੋਕਾਂ ਨੇ ਸਾਰਿਆਂ ਨੇ ਬੱਕਰੀਆਂ ਦੇਖ ਲਈਆਂ, ਕਿਉਂ ਸਾਰੇ ਜਿੰਨੇ ਵੀ ਇੱਥੇ ਦਰਸ਼ਕ ਪਹੁੰਚੇ ਸੀਗੇ ਸਾਰਿਆਂ ਦੀ ਨਿਗਾਹ ਬੱਕਰੀਆਂ ਵੱਲ ਸੀਗੀ।
ਹਾਂ ਜੀ, ਹਾਂ ਜੀ, ਹਾਂ ਜੀ, ਸਾਰਿਆਂ ਨੇ। ਹਾਂ ਜੀ, ਹਾਂ ਜੀ,
ਤੇ ਤੁਹਾਨੂੰ ਵਧੀਆ ਚਲੋ ਸਨਮਾਨਿਤ ਕੀਤਾ ਹੋਊ ਕਿਸੇ ਨੇ,
ਹਾਂ ਜੀ, ਹਾਂ, ਵਧੀਆ ਵਧੀਆ।
ਵੀ ਬਸ ਚੰਗੀ ਗੱਲ ਹੈ ਕਿ ਚੰਗੀ ਸੋਚ ਦੇ ਵਿੱਚ ਬੱਚਾ ਕੋਈ ਦੇਖਦਾ ਤਾਂ ਉਸ ਕੰਮ ਤੇ ਲੱਗ ਜਾਂਦਾ ਹੈ।
ਹਾਂ ਜੀ, ਹਾਂ, ਹਾਂ ਜੀ, ਹਾਂ, ਕੰਮ ਤੇ ਕਿੱਤੇ ਪੈ ਜਾਂਦਾ ਜੀ।
ਜਿਹੜਾ ਵਿਹਲਾ ਹੁੰਦਾ ਉਹਦਾ ਹਿਸਾਬ 'ਚ ਨਹੀਂ ਆਉਂਦੀ ਗੱਲ, ਉਹ ਜਾਂ ਤਾਂ ਕੋਈ ਪੁੱਠੇ ਕੰਮ ਹੀ ਕਰਦਾ ਹੁੰਦਾ।
ਹਾਂ ਹਾਂ ਜੀ, ਉਹ ਨਸ਼ਿਆਂ 'ਚ ਵੜ ਜਾਂਦਾ ਜੀ ਨਸ਼ੇ।
ਹਾਂ, ਐ ਡਿਜ਼ਾਈਨ ਪਾਏ ਹੋਏ ਆ, ਆਹ ਸ਼ੌਂਕ ਵਜੋਂ ਡਿਜ਼ਾਈਨ ਵੀ ਪਾਉਂਦੇ ਆ ਬੱਕਰੀਆਂ ਦੇ।
ਹਾਂ ਜੀ, ਸ਼ੌਂਕ ਵਜੋਂ ਪੂਰੇ ਵਧੀਆ। ਹਾਂ ਜੀ।
ਆਹ ਦੇਖੋ, ਆਹ ਬੱਕਰੀ ਦਾ ਕੀ ਬਣਾਇਆ ਹੋਇਆ ਇਹਨਾਂ ਨੇ, ਮੱਚ ਨਾ ਰੀਸ ਕਰ। ਵੀ ਮੈਂ ਕਹਿਣਾ ਇੱਕ 786 ਲਿਖਿਆ ਹੋਇਆ,
ਹਾਂ, ਇੱਧਰਲੇ ਪਾਸੇ ਤਿਆਰ ਪਾ।
ਆਹ ਨਾਂ ਲਿਖਿਆ ਹੋਇਆ ਡਿਜ਼ਾਈਨ ਪਾ ਕੇ। ਆਹ ਜਿਹੜਾ ਲਿਖਿਆ ਹੋਇਆ ਇਹ ਬਾਈ ਜੀ ਤੋਂ ਪੁੱਛਿਆ, ਇਹ ਕਹਿੰਦੇ ਐਂ ਲਿਖਿਆ ਮੱਚ ਨਾ ਰੀਸ ਕਰ, ਵੀ ਕਿਸੇ ਤੇ ਔਖਾ ਨਾ ਹੋ, ਵੀ ਜੋ ਮਿਹਨਤ ਕਰਦੇ ਆ ਅਸੀਂ ਮਿਹਨਤ ਕਰਦੇ ਆ ਤੇ ਮਿਹਨਤ ਹੀ ਤੁਸੀਂ ਕਰ ਲਓ, ਔਖੇ ਹੋਣ ਦਾ ਕੋਈ ਫਾਇਦਾ ਨਹੀਂ। ਵੀ ਐਂ ਵਿੱਚੇ ਵਿੱਚ ਜਿਵੇਂ ਨੀ ਘੁਣ ਖਾਂਦਾ ਹੀ ਹੁੰਦੀ, ਲੱਕੜੀ ਨੂੰ ਖਾਈ ਜਾਂਦਾ ਘੁਣਾ, ਉਵੇਂ ਤੁਹਾਡੇ ਸਰੀਰ ਨੂੰ ਘੁਣਾ ਖਾਈ ਜਾਊਗਾ ਅੰਦਰੋਂ, ਵਿੱਚੋਂ ਮੱਚੋ ਨਾ। ਉਹ ਤਾਂ ਕਰਕੇ ਕੰਮ ਧੰਦਾ ਕਰ ਲਓ, ਕੋਈ ਵੀ ਕੰਮ ਕਰ ਸਕਦੇ ਹੋ ਤੁਸੀਂ।
ਕਹਿਣੇ ਆ ਵੀ ਵੱਧ ਤੋਂ ਵੱਧ ਵੀ ਮੱਚੋ ਨਾ, ਵੱਧ ਤੋਂ ਵੱਧ ਰੀਸ
ਰੀਸ ਕਰੋ ਜੀ।
ਵੀ ਰੀਸ ਕਰੋ।
ਰੀਸ ਕਰੋ ਵੀ ਵੱਧ ਤੋਂ ਵੱਧ।
ਹਾਂ,
ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਆ ਵੀ ਉਹਨਾਂ ਨਸ਼ਿਆਂ ਦੇ ਵਿੱਚ ਜਾਈ ਜਾਂਦੀ ਆ, ਵੱਧ ਤੋਂ ਵੱਧ ਇਹਦੇ ਵਿੱਚ ਪੈਣ ਤੇ ਵੱਧ ਤੋਂ ਵੱਧ ਮੁੰਡੇ ਅੱਜ ਕੱਲ੍ਹ ਦੇ ਖਰਾਬ ਹੋਈ ਜਾਂਦੇ ਨੇ, ਵੱਧ ਤੋਂ ਵੱਧ ਇਹਦੇ ਵਿੱਚ ਆ ਜਾਣਾ ਤੇ ਮਾਲਕ ਕਿਰਪਾ ਰੱਖੇ ਇਹਨਾਂ ਨੂੰ ਵੀ ਚੜ੍ਹਦੀ ਕਲਾ ਚ, ਕੰਮ ਮਾੜਾ ਨਹੀਂ ਹੈ ਜੀ।
ਵੀ ਇਹਦੇ ਵਿੱਚ ਕਹਿ ਰਹੇ ਆ ਬਾਈ ਜੀ ਤਲਵੰਡੀ ਸਾਬੋ ਵਾਲੇ ਤੇ ਤਾਰੀ ਬਾਈ ਵੀ ਮੱਚੋ ਨਾ, ਰੀਸ ਕਰੋ। ਆਪਾਂ ਕਹਿੰਦੇ ਨਾ ਬੱਕਰੀਆਂ ਵਾਲੇ ਮਾਲ ਲਈ ਫਿਰਦੇ ਆ, ਬੱਕਰੀਆਂ ਵਾਲਾ ਬੱਕਰੀਆਂ ਵਾਲਾ ਹੋਏ। ਹੁਣ ਸਾਰਾ ਪੰਜਾਬ ਮੰਨ ਲਓ ਬੱਕਰੀਆਂ ਰੱਖਣਾ ਸ਼ੁਰੂ ਕਰਤੀਆਂ, ਰੱਖਣ ਲੱਗ ਗਏ ਬੱਕਰੀਆਂ।
ਹੁਣ ਇੱਕ ਗੱਲ ਆ ਜੀ, ਹੁਣ ਅਸੀਂ ਬਾਕੀ ਹੋਰ ਸਾਰਾ ਅਸੀਂ ਇਹਨਾਂ ਦੇ ਕੋਈ ਇਕੱਲੀ ਜਾਨ ਨਹੀਂ ਪਾਉਂਦੇ, ਬਾਕੀ ਸਾਰਾ ਜ਼ੋਰ ਲਾ ਦਿੰਦੇ ਅਸੀਂ ਇਹਨਾਂ ਤੇ
ਇਹਦੇ ਵਿੱਚ ਆਏ ਆ ਨਾ ਵੀ ਆਪਾਂ ਬੱਕਰੀਆਂ ਰੱਖਣ ਦੀ ਕੋਈ ਸੰਗ ਨਹੀਂ ਹੁੰਦੀ। ਮੰਨ ਲਓ ਜਿਹੜਾ ਜ਼ਿਮੀਂਦਾਰ ਭਰਾ ਹੁੰਦਾ ਵੀ ਗੁੱਸਾ ਮੇਰਾ ਕਰਨਾ ਕਰ ਲੇ, ਉਹ ਨੰਗ ਕਿਉਂ ਹੁੰਦਾ, ਕਰਜ਼ਾਊ ਕਿਉਂ ਹੁੰਦਾ? ਉਹਨਾਂ ਨੇ ਇਕੱਲੀ ਫਸਲ ਬੀਜ ਲੈਣੀ ਆਪਦੀ, ਫਸਲ ਬੀਜ ਕੇ ਵਿਹਲੇ ਰਹਿਣਾ, ਵਿਹਲੇ ਰਹਿ ਕੇ ਤੁਰੇ ਜਾਣਾ, ਉੱਥੇ ਬਹਿ ਕੇ ਉੱਥੇ ਬਹਿ ਕੇ ਕੋਈ ਲੜਾਈ ਝਗੜਾ ਕਰ ਲੈਂਦੇ, ਥਾਣੇ ਕਚਹਿਰੀਆਂ 'ਚ ਕੇਸ ਚੱਲਦੇ ਆ, ਉੱਥੇ ਪੈਸੇ ਲੱਗ ਜਾਂਦੇ ਆ। ਤਾਂ ਕਰਕੇ ਇਹਨਾਂ ਨੇ ਲਿਖਿਆ ਵੀ ਰੀਸ ਕਰੋ, ਔਖੇ ਨਾ ਹੋ।
ਵੀ ਵੱਧ ਤੋਂ ਵੱਧ ਕੰਮ ਕਰੋ।
ਜਿਹੜਾ ਹੁੰਦਾ ਬੱਕਰੀਆਂ ਪਾਲਣ ਵਾਲਾ ਹੁੰਦਾ, ਇਹ ਬੱਕਰੀਆਂ ਚਾਰਨ ਵਾਲੇ ਦੀ ਜੇਬ ਕਦੇ ਖਾਲੀ ਨਹੀਂ ਹੁੰਦੀ, ਇਹਦੀ ਜੇਬ ਭਰੀ ਹੁੰਦੀ ਹੈ। ਤੇ ਦੇਖਣ ਵਾਲੇ ਨੂੰ ਐਂ ਲੱਗਦਾ ਬੱਕਰੀਆਂ ਚਾਰਦਾ, ਇਹ ਬੱਕਰੀਆਂ ਚਾਰਦਾ, 10 ਲੱਖ ਦਾ ਤਾਂ ਮਾਲ ਲਈ ਫਿਰਦਾ ਹੁੰਦਾ ਬੱਕਰੀਆਂ ਚਾਰਨ ਵਾਲਾ। ਤੇ ਜਿਹੜੀ ਇਹਦੇ ਕੋਲ ਪਤੀਲੀ ਹੁੰਦੀ ਹੈ, ਤੁਰਿਆ ਜਾਂਦਾ ਜਿੱਥੇ ਆਖਦਾ ਚਾਹ ਪਿਆ, ਚਾਹ ਪਿਆਉਂਦਾ ਹਰੇਕ ਨੂੰ, ਮੇਰੇ ਭਰਾ ਨੂੰ, ਲੰਘਦੇ ਟੱਪਦੇ ਨੂੰ। ਇਹ ਇਮਾਨਦਾਰ ਬੰਦਾ ਹੁੰਦਾ ਹੈ। ਹੋਰ ਤਾਰੀ ਬਾਈ ਠੀਕ ਆ ਬਾਈ?
ਹਾਂ ਜੀ, ਵਧੀਆ ਜੀ।
ਬਸ ਠੀਕ ਆ, ਧੰਨਵਾਦ।
ਹਾਂ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਆਲਾ ਵੀ ਧੰਨਵਾਦ ਕੀਤਾ ਤੇ ਰੀਸ ਕਰ ਲਓ ਇਹਨਾਂ ਦੀ, ਤਾਰੀ ਬਾਈ ਹੋਰਾਂ ਦੀ, ਤਲਵੰਡੀ ਸਾਬੋ ਵਾਲੇ ਬਾਈ ਵਰਗੀ। ਤੇ ਧੰਨ।